ਸਤਿ ਸ੍ਰੀ ਅਕਾਲ ਜੀ। ਜਿਸ ਤਰ੍ਹਾਂ ਅਸੀਂ ਕੱਲ੍ਹ ਇੱਕ ਵੀਡੀਓ ਪਾਈ ਸੀਗੀ ਜਿਹਦੇ ਵਿੱਚ ਬਿਜਲੀ ਦੇ ਪਲੱਗਾਂ ਬਾਰੇ ਜਾਣਕਾਰੀ ਦਿੱਤੀ ਸੀਗੀ, ਅਤੇ ਅੱਜ ਅਸੀਂ ਤੁਹਾਨੂੰ ਕਿਚਨ ਦੀਆਂ ਤਾਰਾਂ ਬਾਰੇ ਜਾਣਕਾਰੀ ਦੇਵਾਂਗੇ। ਅਤੇ ਇਹ ਜਿਹੜੇ ਕਿਚਨ ਦੇ ਪਲੱਗ ਹੁੰਦੇ ਨੇ, ਕਾਊਂਟਰ ਦੇ ਉੱਤੇ ਜਿੱਥੇ ਜਿੱਥੇ ਵੀ ਕਾਊਂਟਰ ਹੈ ਉਹਦੇ ਹਿਸਾਬ ਦੇ ਨਾਲ ਪਲੱਗ ਲਾਣੇ ਪੈਂਦੇ ਆ। ਜੇ ਕਾਊਂਟਰ ਕਿਤੇ ਚੁੱਲ੍ਹੇ ਦੇ ਨਾਲ, ਸਟੋਵ ਦੇ ਨਾਲ 2 ਫੁੱਟ ਦਾ, ਅਤੇ ਉਹਦੇ 'ਤੇ ਵੀ ਇੱਕ ਪਲੱਗ ਉਹ ਮੰਗਦੇ ਆ। ਸੋ ਇਹ ਜਿਹੜੀ ਤਾਰ ਆ ਇਹ ਉੱਤੇ ਹੁੱਡ ਨੂੰ ਪੈਣੀ ਹੈਗੀ ਹੈ, ਜਿਹੜਾ ਸਟੋਵ ਦੇ ਉੱਤੇ ਪੱਖਾ ਕਹਿ ਦਈਦਾ ਪੰਜਾਬੀ 'ਚ ਵੀ ਪੱਖਾ ਲੱਗਣਾ, ਹੁੱਡ ਲੱਗਣਾ। ਸੋ ਇਹਨੂੰ ਐਗਜ਼ੌਸਟ ਫੈਨ ਨੂੰ ਉਹਦੀ ਤਾਰ ਹੈਗੀ ਆ ਇਹ। ਸੋ ਕਿਚਨ ਦੇ ਪਲੱਗਾਂ ਦੀ ਜਿਹੜੀ ਤਾਰ ਹੁੰਦੀ ਹੈਗੀ ਆ ਇਹਨੂੰ 12-2 ਦੀ ਤਾਰ ਕਹਿੰਦੇ ਹੈਗੇ ਆ। 12-2 ਨੰਬਰ ਦੀ ਤਾਰ ਹੁੰਦੀ ਆ। ਅਤੇ ਇਹ ਇੱਕ ਪਲੱਗ ਤੋਂ ਲੈ ਕੇ ਫਿਰ ਦੂਜੇ ਇੱਕ ਪਲੱਗ ਦੇ ਵਿੱਚ GFC ਵਾਲਾ ਜਿਹੜਾ ਉਹ ਪਲੱਗ ਲੱਗਦਾ ਹੈਗਾ ਬੋਕਸੇ ਦੇ ਵਿੱਚ। ਸੋ ਉਹ ਇੱਕ ਤੋਂ ਤੁਸੀਂ ਦੂਜੇ ਬੋਕਸੇ ਨੂੰ ਜਿਹੜੀ ਤਾਰ ਉਹ ਰਨ ਕਰ ਸਕਦੇ ਆ। ਸੋ ਇੱਕ ਤਾਰ ਦੇ ਨਾਲ ਦੋ ਪਲੱਗ ਜਿਹੜੇ ਲੱਗਦੇ ਹੈਗੇ ਆ। ਸੋ ਇਹ ਬਾਹਰਲੀ ਵਾਲ ਆ ਸਾਡੀ, ਇੱਥੇ ਕਿਚਨ ਲੱਗਣੀ ਆ। ਬਾਹਰਲੀ ਕੰਧ ਕਰਕੇ ਇਹਨੂੰ ਇਨਸੂਲੇਟਡ ਜਿਹੜੇ ਹੈਗੇ ਆ ਉਹ ਬਾਕਸ ਲਾਣੇ ਪੈਂਦੇ ਹੈਗੇ ਆ। ਇਹ ਬਾਕਸ ਹੈਗੇ ਆ ਇਨਸੂਲੇਟਡ। ਸੋ ਇਹਦੇ ਵਿੱਚ ਜਿਹੜੀ ਬਾਹਰੋਂ ਹਵਾ, ਮੋਰਚੇ ਵਗੈਰਾ ਉਹ ਨਹੀਂ ਅੰਦਰਲੇ ਪਾਸੇ ਆਉਂਦਾ ਹੈਗਾ। ਅਤੇ ਦੂਜਾ ਇਹਦਾ ਲਾਉਣ ਦਾ ਇਹ ਵੱਡਾ ਕਾਰਨ ਆ ਵੀ ਇਹ ਜਿਹੜੇ ਬਾਕਸ, ਇਹ ਜਿਹੜਾ GFC ਵਾਲਾ ਪਲੱਗ ਹੁੰਦਾ ਉਹ ਵੱਡੇ ਸਾਈਜ਼ ਦਾ ਹੁੰਦਾ ਰੈਗੂਲਰ ਪਲੱਗ ਦੇ ਨਾਲੋਂ, ਅਤੇ ਉਹ ਇਹਦੇ ਵਿੱਚ ਖੁੱਲ੍ਹਾ ਡੁੱਲ੍ਹਾ ਫਿੱਟ ਹੋ ਜਾਂਦਾ ਹੈਗਾ। ਸੋ ਇਸ ਕਰਕੇ ਉਹ ਇਹ ਬਾਕਸੇ ਜਿਹੜੇ ਆ ਤਾਂ ਲਾ ਲਈਦੇ ਹੈਗੇ ਆ। ਸੋ ਆਹ ਜਿਹੜੀ ਆ ਉੱਤੇ ਹੁੱਡ ਨੂੰ ਤਾਰ ਪੈ ਗਈ, ਥੱਲੇ ਇਹਦੇ 'ਚ ਸਟੋਵ ਦੀ, ਇੱਥੇ ਸਟੋਵ ਦਾ ਬਾਕਸ ਲੱਗੂਗਾ ਅਤੇ ਇੱਕ ਇੱਥੇ ਛੋਟਾ ਕਾਊਂਟਰ ਲੱਗੂਗਾ। ਉਹ ਪਲੱਗ ਜਿਹੜਾ ਉਸ ਕਾਊਂਟਰ 'ਤੇ ਆ ਜਾਣ, ਦੋ ਪਲੱਗ ਉਸ ਕਾਊਂਟਰ 'ਤੇ ਆ ਜਾਣੇ, ਨਾਲ ਸਟੋਵ, ਅਤੇ ਫਿਰ ਇੱਥੇ ਆਪਣਾ ਸਿੰਕ ਆ ਜਾਏਗਾ ਅਤੇ ਸਿੰਕ ਦੇ ਨਾਲ ਫਿਰ ਆਹ ਇੱਕ ਪਲੱਗ ਹੋਰ ਆ ਗਿਆ ਅਤੇ ਆਹ ਜਿਹੜਾ ਇਹ ਫਰਿੱਜ ਇੱਥੇ ਆ ਗਈ, ਇਹ ਫਰਿੱਜ ਨੂੰ ਆ ਗਿਆ। ਸੋ ਇਸ ਤਰੀਕੇ ਦੇ ਨਾਲ ਜਿਹੜੀ ਸਾਡੀ ਕਿਚਨ ਹੈ ਜੀ ਉਹ ਕੰਪਲੀਟ ਹੋ ਗਈ। ਸੋ ਇੱਥੇ ਇੱਕ ਡਿਸ਼ ਵਾਸ਼ਰ ਦਾ ਵੀ ਪੁਆਇੰਟ ਛੱਡਣਾ। ਸੋ ਹਾਂ ਡਿਸ਼, ਅੱਛਾ ਡਿਸ਼ ਵਾਸ਼ਰ ਦੀ ਹੋ ਗਈ। ਸੋ ਇਹਨੂੰ ਹੈਂਗ ਕਰਕੇ ਅੰਦਰ ਪਲੱਗ ਲਾ ਦੇਣੇ। ਅਤੇ ਇਹ ਜੀਤ ਸਿੰਘ ਲੱਗੇ ਨੇ ਨਾਲ ਸਾਡੇ, ਜੀਤ ਸਿੰਘ ਹੋਣੀ ਇਹ ਜਸਵਿੰਦਰ ਸਿੰਘ ਦੇ ਹੈਲਪਰ ਹੈਗੇ ਨੇ। ਜਸਵਿੰਦਰ ਸਿੰਘ ਹੋਣੀ ਜਿਹੜੇ ਆ ਇਹ ਆਪਣੇ ਮਾਸਟਰ ਲਾਇਸੈਂਸ ਹੋਲਡਰ ਹੈਗੇ ਨੇ ਇਲੈਕਟ੍ਰੀਸ਼ਨ, ਅਤੇ ਇਹ ਜੀਤ ਸਿੰਘ ਨਾਲ ਜਿਹੜੇ ਨੇ ਇਹ ਤਾਰਾਂ ਰਨ ਕਰਦੇ ਨੇ। ਇਹਦੇ ਵਿੱਚ ਜਿਹੜੀਆਂ ਨੇ ਉਹ ਬਾਹਰਲੇ ਪਾਸੇ ਵੀ ਤਾਰਾਂ ਲੱਗ ਆਪਣੇ ਪਲੱਗ ਲੱਗਣ ਉਹਦੀ ਆ, ਆਹ ਡੋਰ ਆ, ਇਹ ਸੈਂਸਰ ਲਾਈਟ ਲੱਗੂਗੀ ਇਹਨੂੰ ਬਾਹਰਲੇ ਪਾਸੇ। ਸੋ ਇਹ ਤਾਰਾਂ ਇੱਥੋਂ ਦੀ ਪਾਉਣਗੇ ਇਹਨੂੰ। ਹੁਣ ਉਹ ਕਲੰਪ ਲੱਗੇ ਨੇ ਲਾਉਣ ਅਤੇ ਇੱਕ ਇੱਧਰ ਲੱਗੇ ਨੇ ਭਾਈ ਸਾਹਿਬ ਦਵਿੰਦਰ ਸਿੰਘ, ਅਤੇ ਇਹ ਤਾਰਾਂ ਰਨ ਕਰਦੇ ਨੇ ਜਿਹੜੀਆਂ। ਆਹ ਲਿਵਿੰਗ ਰੂਮ ਆ, ਇਹ ਲਿਵਿੰਗ ਰੂਮ ਦੇ ਵਿੱਚ ਜਿੰਨੇ ਪਲੱਗ ਨੇ ਇਹ ਸਾਰੇ ਇੱਕ ਦੇ ਨਾਲ ਦੂਜਾ ਪਲੱਗ, ਇਹ ਫਿਰ ਉਹੀ ਇਨਸੂਲੇਟਡ ਬਾਕਸ ਆ ਗਿਆ ਇੱਥੇ, ਕਿਉਂਕਿ ਇਹ ਬਾਹਰਲੀ ਕੰਧ ਆ। ਅਤੇ ਇਹ ਸਾਰੀ ਕੰਧ ਬਾਹਰਲੀ ਹੈ, ਇੱਥੋਂ ਇੰਸੂਲੇਟਡ ਬਾਕਸ ਆ ਗਿਆ। ਸੋ ਇਹ ਪਲੱਗ ਜਿੰਨੇ ਵੀ ਆ ਸਾਰੇ ਇਹ ਇਹਦੇ ਨਾਲ ਇੱਕ ਤਾਰ ਦੇ ਨਾਲ ਕਨੈਕਟਡ ਹੋਣਗੇ। ਸੋ ਇਹਦਾ ਇੱਕ ਬ੍ਰੇਕਰ ਬਣ ਜਾਊਗਾ। ਸੋ ਹੋਰ ਤੁਹਾਨੂੰ ਕੋਈ ਕਿਸੇ ਤਰ੍ਹਾਂ ਦਾ ਟਿਪਸ ਚਾਹੀਦਾ ਹੋਵੇ, ਕੋਈ ਕਿਸੇ ਤਰ੍ਹਾਂ ਦੀ ਇਨਫੋਰਮੇਸ਼ਨ ਚਾਹੀਦੀ ਹੋਵੇ, ਸੋ ਸਾਡੀ ਕੰਪਨੀ ਜਿਹੜੀ ਆ ਉਹ ਮਹਾਰਾਜ ਦੀ ਕਿਰਪਾ ਦੇ ਨਾਲ ਕਾਫੀ ਪੁਰਾਣੇ ਹੈਗੇ ਆ ਅਸੀਂ ਕੰਮ ਕਰਦੇ। ਇਹ 92 ਤੋਂ ਮੈਂ ਇੱਥੇ ਕੈਨੇਡਾ ਦੇ ਵਿੱਚ ਹੀ ਸਰਵਿਸ ਦਿੰਦਾ ਹੈਗਾ, ਕੰਮ ਕਰਦਾ ਹੈਗਾ। ਸੋ ਤੁਹਾਨੂੰ ਕੋਈ ਕਿਸੇ ਕਿਸਮ ਦੀ ਜਾਣਕਾਰੀ, ਜਿਹੜੇ ਵੀਰ ਘਰਾਂ 'ਚ ਕੰਮ ਕਰਦੇ ਆ ਅਸੀਂ ਉਹਨਾਂ ਵਾਸਤੇ ਦੱਸਦੇ ਹੈਗੇ ਆ। ਬਾਕੀ ਜਿਹੜੇ ਸਾਡੇ ਵੀਰ ਕੰਸਟਰਕਸ਼ਨ ਦਾ ਕੰਮ ਕਰਦੇ ਆ ਉਹਨਾਂ ਨੂੰ ਤਾਂ ਬਹੁਤ ਜਾਣਕਾਰੀ ਹੁੰਦੀ ਹੈਗੀ, ਉਹਨਾਂ ਨੂੰ ਤਾਂ ਚਲੋ ਪਤਾ ਹੀ ਹੁੰਦਾ। ਬਾਕੀ ਜਿਹੜੇ ਸਾਡੇ ਵੀਰ ਘਰਾਂ ਦੇ ਵਿੱਚ ਆਪਣਾ ਛੋਟਾ ਮੋਟਾ ਕੰਮ ਕਰ ਲੈਂਦੇ ਨੇ ਬਿਜਲੀ ਦਾ, ਸੋ ਅਸੀਂ ਉਹਨਾਂ ਵਾਸਤੇ ਇਹ ਇਨਫੋਰਮੇਸ਼ਨ ਦੱਸਦੇ ਹੁੰਦੇ ਆ। ਅਤੇ ਕਿਉਂਕਿ ਜਿਹੜਾ ਬਿਜਲੀ ਦਾ ਕੰਮ ਆ ਇਹ ਜੇ ਤੁਸੀਂ ਆਪਣਾ ਤੁਸੀਂ ਔਨ ਕੰਮ ਕਰਦੇ ਆ ਘਰਾਂ ਦੇ ਵਿੱਚ, ਤੁਸੀਂ ਕੋਈ ਆਪਣੀ ਬੇਸਮੈਂਟ ਬਣਾਉਂਦੇ ਆ, ਆਪਣਾ ਕੋਈ ਘਰ ਬਣਾਉਂਦੇ ਆ, ਅਤੇ ਤੁਸੀਂ ਬਿਜਲੀ ਦਾ ਜਿਹੜਾ ਆ ਉਹ ਆਪਣਾ ਕੰਮ ਆਪ ਕਰ ਸਕਦੇ ਆ। ਉਹਦੇ ਲਈ ਤੁਹਾਨੂੰ ਕਿਸੇ ਹੋਰ ਦੀ ਲੋੜ ਨਹੀਂ। ਜੇ ਤੁਹਾਨੂੰ ਪ੍ਰੋਪਰ ਇਨਫੋਰਮੇਸ਼ਨ ਹੈਗੀ ਆ, ਨੌਲੇਜ ਹੈਗੀ ਆ ਕੰਮ ਕਰਨੇ ਦੀ, ਫਿਰ ਤੁਸੀਂ ਉਹ ਜਿਹੜਾ ਆਪਣਾ ਕੰਮ ਆਪ ਕਰ ਸਕਦੇ ਆ। ਠੀਕ ਹੈ ਜੀ। ਸੋ ਸਤਿ ਸ੍ਰੀ ਅਕਾਲ। ਕੋਈ ਵੀ ਇਨਫੋਰਮੇਸ਼ਨ ਚਾਹੀਦੀ ਹੋਵੇ ਤੁਸੀਂ ਸਾਨੂੰ ਮੈਸੇਜ ਕਰ ਸਕਦੇ ਆ ਅਤੇ ਅਸੀਂ ਤੁਹਾਨੂੰ ਪ੍ਰੋਵਾਈਡ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।